ਗੁਰੂਆਂ ਪੀਰਾਂ ਦੇ ਨਾਲ ਸੰਬੰਧਿਤ ਹੈ ਸੁਲਤਾਨਪੁਰ ਲੋਧੀ ਦੀ ਮੁਕੱਦਸ ਧਰਤੀ। ਗੁਰਧਾਮਾਂ ਦੇ ਨਾਲ-ਨਾਲ ਪੀਰਾਂ ਦੇ ਦਰਬਾਰਾਂ ਤੇ ਵੀ ਲੋਕ ਕਰਦੇ ਨੇ ਸਿਜਦਾ ਸਲਾਮ। ਇਸ ਇਤਿਹਾਸਿਕ ਨਗਰੀ ਨੇ ਖੁਦ ਵਿੱਚ ਸਮੇਟੇ ਨੇ ਕਈ ਰਹੱਸ, ਜੋ ਅਜੇ ਤੱਕ ਵੀ ਬਣੇ ਹੋਏ ਨੇ ਰਾਜ। ਸਦੀਆਂ ਤੋਂ ਹੀ ਸੁਲਤਾਨਪੁਰ ਲੋਧੀ ਦਾ ਇਤਿਹਾਸ ਸਿੱਖ ਧਰਮ ਦੀ ਗਵਾਹੀ ਭਰਦਾ ਆ ਰਿਹਾ ਹੈ। ਇਸ ਇਤਿਹਾਸਿਕ ਧਰਤੀ ਤੇ ਪਹਿਲੀ ਪਾਤਸ਼ਾਹੀ ਨੇ ਸਿੱਖੀ ਦਾ ਮੁੱਢ ਬੰਨ੍ਹਣ ਦਾ ਕਾਰਜ ਕੀਤਾ। ਪਰ ਕੀ ਤੁਹਾਨੂੰ ਪਤਾ ਹੈ ਕਿ ਇਸ ਧਰਤੀ ਨਾਲ ਹੋਰ ਕਈ ਸਥਾਨਾਂ ਦਾ ਵੀ ਇਤਿਹਾਸ ਜੁੜਿਆ ਹੋਇਆ ਹੈ, ਜਿਨ੍ਹਾਂ ਵਿੱਚੋਂ ਇੱਕ ਮੁਕੱਦਸ ਸਥਾਨ ਹੈ ਪੀਰ ਬਾਬਾ ਸਖੀ ਸ਼ਾਹ ਸੁਲਤਾਨ ਜੀ ਦਾ ਦਰਬਾਰ। ਇਸ ਸਥਾਨ ਤੇ ਪੀਰ ਬਾਬਾ ਸਖੀ ਸ਼ਾਹ ਸੁਲਤਾਨ ਜੀ ਦੀ ਮਜ਼ਾਰ ਹੈ, ਜਿੱਥੇ ਹਰ ਸਾਲ ਜੋੜ ਮੇਲਾ ਵੀ ਲੱਗਦਾ ਹੈ, ਜਿੱਥੇ ਦੇਸ਼ ਭਰ ਤੋਂ ਅਕੀਦਤਮੰਦ ਆਪਣੀਆਂ ਮੰਨਤਾਂ ਪੂਰੀਆਂ ਹੋਣ ਤੇ ਸੀਸ ਨਿਵਾਉਂਦੇ ਨੇ। ਮਾਨਤਾ ਹੈ ਕਿ ਇਸ ਸਥਾਨ ਤੇ ਅਕੀਦਤਮੰਦ ਸੱਚੇ ਮਨ ਤੋਂ ਜੋ ਵੀ ਮੰਗਦਾ ਹੈ, ਉਹ ਪੂਰਾ ਹੁੰਦਾ ਹੈ। ਆਓ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਇਸ ਪਾਕ ਪਵਿੱਤਰ ਸਥਾਨ ਦੇ ਇਤਿਹਾਸ ਤੋਂ।
ਤੇ ਚਿਰਾਗ ਜਗਾਉਂਦੇ ਹੁੰਦੇ ਸੀ ਅਸੀਂ। ਇੱਕ ਵਾਰੀ ਚ ਅੱਗ ਲੱਗ ਗਈ, ਤੁਸੀਂ ਕਹਿਣਾ ਵਾ ਅੱਗ ਲੱਗੀ ਦਾ ਸਮਾਂ ਸੀਗਾ ਰਾਤ ਦਾ ਕੋਈ 8-9 ਵਜੇ ਦਾ। ਸਵੇਰੇ 4 ਵਜੇ ਤੱਕ ਜਿੱਥੇ ਅੱਗ ਬਲਦੀ ਉੱਥੇ ਪੈਪ ਰੱਖਿਆ ਰੱਖਿਆ ਨਾ ਵੀ ਅੱਗ ਆਪਣੇ ਆਪ ਬੰਦ ਹੋ ਜਾਵੇ, ਪਰ ਕੋਈ ਨਹੀਂ। ਪਰ ਜਦੋਂ ਹੀ ਪੈਪ ਕੱਢ ਲਿਆ, ਪਾਣੀ ਮੋਟਰ ਬੰਦ ਕਰਤੀ, ਘੰਟੇ ਬਾਅਦ ਆਪਣੇ ਆਪ ਹੀ ਬੰਦ ਹੋ ਗਈ। ਉਸ ਨਿੰਮ ਦਾ ਦਰਖਤ ਇੰਦੇ ਹੀ ਹਰੀ ਭਰੀ ਨਿੰਮ ਸੀਗੀ, ਬਹੁਤ ਵੱਡੀ ਨਿੰਮ ਸੀਗੀ, ਜਿੱਦਾਂ ਆਮ ਆਮ ਦਰਖਤ ਹੁੰਦੇ ਨਿੰਮਾਂ ਦੇ, ਹੁੰਦਾ ਹੀ ਸੀਗਾ ਦਰਖਤ। ਉਹ ਕੋਈ ਬਾਬਾ ਜੀ ਦੀ ਸ਼ਕਤੀ ਦੇ ਨਾਲ ਹੀ ਆਪਣੇ ਆਪ ਹੀ ਜਿੱਦਾਂ ਪਾਟੀ ਆ ਤੇ ਆਪਣੇ ਆਪ ਹੀ ਵਿੱਚੋਂ ਨਿੰਮ ਦੇ ਵਿੱਚੋਂ ਇਤਿਹਾਸਕ ਘੋੜਾ ਨਿਕਲਿਆ। ਇਹ ਸੀਗਾ ਕਿ ਜਦੋਂ ਜਦੋਂ ਅਸੀਂ ਜਗ੍ਹਾ ਪੁੱਟਦੇ ਸੀਗੇ, ਇੱਥੋਂ ਇੱਦਾਂ ਦੀਆਂ ਚੀਜ਼ਾਂ ਨਿਕਲਦੀਆਂ ਸੀ ਅੰਦਰੋਂ, ਜਿਹੜਾ ਬੰਦਾ ਕਿ ਬਹੁਤ ਜ਼ਿਆਦੀਆਂ ਕੋਈ ਜਿਹੜੇ ਇਸ ਇਤਿਹਾਸ ਨਾਲ ਜੁੜੀਆਂ। ਇੱਕ ਇੱਥੇ ਇਤਿਹਾਸਕ ਖੂਹੀ ਆ, ਇੱਥੇ ਲਾਗੇ ਬਾਬਾ ਜੀ ਦਰਬਾਰ ਦੇ ਪਿਛਲੇ ਬੰਨੇ। ਇਹਦਾ ਵੀ ਜਿੱਦਾਂ ਕੋਈ ਕਿਸੇ ਦੇ ਮੁਹੱਲੇ 'ਚ ਇੱਥੇ ਡੰਗਰ ਜਾਂ ਕੋਈ ਬੱਚਾ ਕਿਸੇ ਦੇ ਹੋਣਾ, ਜਿੱਦ ਜ਼ਿਆਦੀ ਕਰਨੀ ਹੈ, ਇੱਥੋਂ ਜਲ ਜਾਂਦਾ ਰਿਹਾ, ਘਰੇ ਜਾ ਕੇ ਛਿੜਕਣਾ ਲੋਕਾਂ ਨੇ, ਬੱਚਾ ਤੰਦਰੁਸਤ ਹੋਣਾ, ਕੋਈ ਕਿਸੇ ਦੇ ਡੰਗਰ ਢਿੱਲਾ ਮੱਠਾ ਹੋਣਾ, ਕਿ ਇਹ ਬੜੀ ਰਹਿਮਤ ਹੁੰਦੀ।
ਕਿਤੇ ਨਾ ਕਿਤੇ ਆਪਾਂ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਸਿੱਖ ਇਤਿਹਾਸ ਦੇ ਨਾਲ ਵੀ ਇਹ ਜਿਹੜੀ ਨਗਰੀ ਜੁੜੀ ਹੈ, ਕਿ ਬਹੁਤ ਸਾਰੇ ਲੋਕਾਂ ਨੂੰ ਹਲੇ ਤੱਕ ਪਤਾ ਹੀ ਨਹੀਂ ਸੀਗਾ ਕਿ ਸਖੀ ਸ਼ਾਹ ਸੁਲਤਾਨ ਜੀ ਜਿਹੜੇ ਪੀਰ ਬਾਬਾ ਜੀ ਦਰਗਾਹ ਵਾ, ਉਹਦਾ ਵੀ ਇੱਕ ਵੱਡਾ ਇਤਿਹਾਸ ਇਸ ਧਰਤੀ ਦੇ ਨਾਲ ਜੁੜਿਆ ਹੋਇਆ।
ਨਗਰੀ ਜੁੜੀ ਬਿਲਕੁਲ ਬਿਲਕੁਲ ਸਹੀ।
ਤੇ ਇਹ ਕਿਤੇ ਨਾ ਕਿਤੇ ਤੁਹਾਨੂੰ ਵੀ ਲੱਗਦਾ ਹੈ ਕਿ ਇੱਕ ਪਾਸੇ ਲੋਕ ਗੁਰੂ ਸਾਹਿਬ ਦੀ ਜਿਹੜੇ ਉਸ ਪਵਿੱਤਰ ਗੁਰਦੁਆਰਾ ਬੇਰ ਸਾਹਿਬ ਨਾਲ ਵੀ ਜੁੜੇ ਹੋਏ ਨੇ, ਤੇ ਲੋਕਾਂ ਨੂੰ ਚਾਹੀਦਾ ਕਿਤੇ ਨਾ ਕਿਤੇ ਇਸ ਇਤਿਹਾਸ ਦੇ ਨਾਲ ਵੀ ਜੁੜਿਆ।
ਜੁੜਨਾ ਚਾਹੀਦਾ, ਜੁੜਨਾ ਚਾਹੀਦਾ, ਬਿਲਕੁਲ ਜੁੜਨਾ ਚਾਹੀਦਾ।
ਜ਼ਿਆਦਾਤਰ ਜਿਹੜੀਆਂ ਪੀਰਾਂ ਦੀਆਂ ਜਗ੍ਹਾ ਹੁੰਦੀਆਂ ਨੇ,
ਸਖਤ ਹੁੰਦੀਆਂ, ਸਖਤ ਹੁੰਦੀਆਂ, ਪਰ ਇਹ ਬੜੇ ਠੰਡੇ ਬਾਬੇ ਜੀ ਇੱਥੇ ਤਾਂ ਜਿੱਦਾਂ ਇਹ ਤਾਂ ਆਪ ਰੱਬੀ ਰੂਹੀ ਬੰਦਾ ਹੀ ਆ ਬਸ, ਜਿੱਦਾਂ ਜਿਹਦੇ ਕਿਰਪਾ ਕਰਦਾ ਵਾ ਉਹਦੇ ਕੁੱਲਾਂ ਹੀ ਤਾਰ ਕੇ ਰੱਖ ਦਿੰਦਾ ਬਾਬਾ ਸ਼ਾਹ ਸੁਲਤਾਨ।
ਸਤਿ ਸ਼੍ਰੀ ਅਕਾਲ ਜੀ, CM Talks ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਦੋਸਤ ਚੰਦਰ ਬੜੀਆ। ਔਰ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਬਹੁਤ ਸਾਰੇ ਗੁਰੂ ਤੇ ਪੀਰ ਹੋਏ ਨੇ ਜਿਨ੍ਹਾਂ ਨੇ ਇਸ ਧਰਤੀ ਤੇ ਜਨਮ ਲਿਆ ਔਰ ਇਸ ਧਰਤੀ ਨੂੰ, ਇਸ ਪੰਜਾਬ ਦੀ ਧਰਤੀ ਨੂੰ ਜਿਹੜਾ ਹੈ ਕਿ ਵਡਭਾਗਾ ਬਣਾਇਆ, ਸੁਭਾਗਾ ਬਣਾਇਆ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਲੋਕ ਜਿਹੜੇ ਅੱਜ ਵੀ ਕਿਤੇ ਨਾ ਕਿਤੇ ਉਸ ਰੱਬ ਦੇ ਨਾਲ ਜੁੜੇ ਹੋਏ ਨੇ, ਉਸ ਖੁਦਾ ਦੇ ਨਾਲ ਜੁੜੇ ਹੋਏ ਨੇ, ਜਿਹੜੇ ਕਿ ਅੱਜ ਵੀ ਆਪਣੀ ਇੱਕ ਚੰਗੀ ਆਸਥਾ ਨੂੰ ਲੈ ਕੇ ਕਿਤੇ ਨਾ ਕਿਤੇ ਅੱਜ ਉਸ ਰੱਬ ਦੇ ਲੜ ਲਾ ਕੇ ਇੱਕ ਚੰਗਾ ਜੀਵਨ ਬਤੀਤ ਕਰ ਰਹੇ ਨੇ। ਅਕਸਰ ਅਸੀਂ ਕਹਿ ਦਿੰਦੇ ਹਾਂ ਕਿ ਜੇਕਰ ਮੈਂ ਇੱਕ ਪਾਸੇ ਸੁਲਤਾਨਪੁਰ ਲੋਧੀ ਦੀ ਗੱਲ ਕਰਾਂ ਤਾਂ ਸੁਲਤਾਨਪੁਰ ਲੋਧੀ ਵੀ ਇੱਕ ਇਤਿਹਾਸਕ ਨਗਰੀ ਹੈ, ਇੱਕ ਇਤਿਹਾਸਕ ਸ਼ਹਿਰ ਹੈ। ਜਿਵੇਂ ਕਿ ਦੱਸਿਆ ਜਾਂਦਾ ਹੈ ਕਿ ਇੱਥੇ 14 ਸਾਲ 9 ਮਹੀਨੇ ਅਤੇ 13 ਦਿਨ ਦਾ ਸਮਾਂ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਤੀਤ ਕੀਤਾ ਸੀ। ਔਰ ਸਭ ਜਾਣਦੇ ਨੇ ਕਿ ਸਿੱਖ ਧਰਮ ਦੇ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਇੱਥੇ ਮੂਲ ਮੰਤਰ ਦਾ ਉਚਾਰਨ ਵੀ ਕੀਤਾ ਗਿਆ ਸੀ। ਕਿਤੇ ਨਾ ਕਿਤੇ ਹੋਰ ਵੀ ਬਹੁਤ ਸਾਰੇ ਜਿਹੜੇ ਇਤਿਹਾਸ ਇਸ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਨਾਲ ਜੁੜੇ ਹੋਏ ਨੇ, ਜਿੱਥੇ ਇੱਕ ਪਾਸੇ ਸਿੱਖ ਧਰਮ ਦੇ ਨਾਲ ਇਹ ਧਰਤੀ ਸੰਬੰਧਿਤ ਹੈ ਤੇ ਦੂਜੇ ਪਾਸੇ ਪੀਰਾਂ ਦੇ ਨਾਲ ਵੀ ਇਸ ਦਾ ਗਹਿਰਾ ਸੰਬੰਧ ਹੈ। ਬਹੁਤ ਘੱਟ ਲੋਕ ਅਜਿਹੇ ਨੇ ਜਿਹੜੇ ਜਾਣਦੇ ਨੇ ਕਿ ਇੱਥੇ ਇੱਕ ਬਹੁਤ ਹੀ ਪੁਰਾਤਨ ਦਰਗਾਹ ਹੈ, ਜਿਹੜੀ ਕਿ ਸਖੀ ਸ਼ਾਹ ਸੁਲਤਾਨ ਪੀਰ ਬਾਬਾ ਜੀ ਦੀ ਦਰਗਾਹ ਹੈ ਔਰ ਇੱਥੋਂ ਦੇ ਇਤਿਹਾਸ ਤੋਂ ਬਹੁਤ ਹੀ ਘੱਟ ਲੋਕ ਨੇ ਜਿਹੜੇ ਕਿ ਇੱਥੋਂ ਦੇ ਵਾਕਿਫ ਨੇ। ਅੱਜ ਅਸੀਂ ਉਸੇ ਹੀ ਦਰਗਾਹ ਤੇ ਬੈਠੇ ਹਾਂ, ਮੌਜੂਦ ਹਾਂ ਔਰ ਇੱਥੋਂ ਦੇ ਜਿਹੜੇ ਸੇਵਾਦਾਰ ਨੇ ਤਿਲਕ ਰਾਜ ਜੀ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਦੇ ਆ ਉਹਨਾਂ ਤੋਂ ਇਸ ਜਗ੍ਹਾ ਦਾ ਇਤਿਹਾਸ ਕੀ ਹੈ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤਿਲਕ ਰਾਜ ਜੀ ਤੁਹਾਡਾ।
ਧੰਨਵਾਦ ਜੀ ਮੜੀਆ ਸਾਹਿਬ ਤੁਹਾਡਾ, ਇਸ ਚੈਨਲ ਨੂੰ ਬਾਬਾ ਜੀ ਸ਼ਾਹ ਸੁਲਤਾਨ ਦੇ ਨੂੰ ਕਵਰ ਕਰਨ ਵਾਸਤੇ ਇਸ ਚੈਨਲ ਦਾ ਬਹੁਤ ਹੀ ਬਹੁਤ ਧੰਨਵਾਦ। ਅਸੀਂ ਆਪਣੀ ਕਮੇਟੀ ਵੱਲੋਂ, ਸ਼ਾਹ ਸੁਲਤਾਨ ਸੇਵਾ ਕਮੇਟੀ ਵੱਲੋਂ, ਸ਼ਾਹ ਸੁਲਤਾਨ ਸੇਵਾਦਾਰਾਂ ਵੱਲੋਂ ਇਸ ਚੈਨਲ ਨੂੰ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਪੀਰ ਬਾਬਾ ਸ਼ਾਹ ਸੁਲਤਾਨ ਦਾ ਦਰਬਾਰ ਇਹ ਬਹੁਤ ਹੀ ਇਤਿਹਾਸਕ ਸ਼ਹਿਰ ਸੁਲਤਾਨਪੁਰ ਲੋਧੀ ਤੇ ਮਹੱਲਾ ਸ਼ਾਹ ਸੁਲਤਾਨ ਦੇ ਨਾਂ ਤੇ ਬੜਾ ਚੰਗਾ ਤੇ ਵਧੀਆ ਦਰਬਾਰ ਆ। ਇੱਥੇ ਤਕਰੀਬਨ ਤਕਰੀਬਨ ਜਦੋਂ ਦਾ ਸੁਲਤਾਨਪੁਰ ਲੋਧੀ ਸ਼ਹਿਰ ਵਸਿਆ, ਉਦੋਂ ਦਾ ਇਹ ਦਰਬਾਰ ਆ ਬਣਿਆ ਹੋਇਆ। ਇਸ ਦਰਬਾਰ ਦੇ ਉੱਤੇ ਹਰੇਕ ਤਰ੍ਹਾਂ ਦੀਆਂ ਲੋਕਾਂ ਦੀਆਂ ਮਨੋਕਾਮਨਾ, ਜੋ ਵੀ ਲੋਕੀ ਸੋਚਦੇ ਆ, ਸੁੱਖਦੇ ਆ, ਪੂਰੀਆਂ ਹੁੰਦੀਆਂ। ਸਖੀ ਸ਼ਾਹ ਸੁਲਤਾਨ ਇੱਥੋਂ ਦਾ ਇੱਕ ਬਹੁਤ ਵੱਡਾ ਰਾਜਾ ਸੀਗਾ, ਜਿਸ ਰਾਜੇ ਨੇ ਇਸ ਦਰਬਾਰ ਦੇ ਨਾਲ ਇੱਕ ਇਹਨਾਂ ਦੀ ਭੈਣ ਆ, ਪਰਲੇ ਬੰਨੇ ਜਗ੍ਹਾ ਬਣੀ ਹੋਈ ਜਿਹਦੇ ਉੱਤੇ ਛੱਤ ਨਹੀਂ ਪੈਂਦੀ। ਉਹ ਇਹਨਾਂ ਦੀ ਭੈਣ ਦਾ ਦਰਬਾਰ ਜਿਹੜਾ ਇੰਦਾ ਬਿਨਾਂ ਛੱਤ ਤੋਂ ਆ। ਇੱਥੇ ਕੋਈ ਵੀ ਇਸਲਾਮਪੁਰ ਦੇ ਵਿੱਚ ਕੋਈ ਲੋੜ ਤੋਂ ਵੱਧ ਜਿੱਦਾਂ ਕਿਸੇ ਨੇ ਕੋਈ ਅਦਾਲਤਾਂ ਲੱਗਣੀਆਂ, ਕੋਈ ਗੱਲਬਾਤ ਹੋ ਜਾਣੀ ਤੇ ਉਹਨੂੰ ਕਹਿਣਾ ਨਾ ਵੀ ਜੇ ਤੂੰ ਸਹੀ ਆ ਤੇ ਬਾਬੇ ਸ਼ਾਹ ਸੁਲਤਾਨ ਦਾ ਦਰਬਾਰ ਦਾ ਦਰਵਾਜ਼ਾ ਖੋਲ ਕੇ ਮੱਥਾ ਟੇਕ ਕੇ ਪਰਿਕਰਮਾ ਕਰਕੇ ਆ।
ਬਿਲਕੁਲ, ਮੈਂ ਕੁਝ ਦਿਨ ਪਹਿਲਾਂ ਇਸ ਦਰਗਾਹ ਤੇ ਜਿਵੇਂ ਪਹਿਲਾਂ ਵੀ ਆਇਆ ਸੀਗਾ, ਮਨ ਬਣਿਆ ਕਿ ਇੱਥੋਂ ਦਾ ਆ ਕੇ ਜਿਹੜਾ ਇਤਿਹਾਸ ਦਿਖਾਇਆ ਜਾਵੇ। ਮੈਂ ਦੇਖ ਰਿਹਾ ਸੀਗਾ ਇੱਥੇ ਇੱਕ ਨਿੰਮ ਦਾ ਜਿਹੜਾ ਦਰਖਤ ਬਣਿਆ ਹੋਇਆ ਤੇ ਉਹਦੇ ਵਿੱਚ ਦੀ ਇੱਕ ਘੋੜਾ ਬਣਿਆ ਹੋਇਆ ਹੈ। ਉਹ ਕੀ ਇਤਿਹਾਸ ਹੈ ਉਸ ਚੀਜ਼ ਦਾ?
ਉਸ ਨਿੰਮ ਦਾ ਦਰਖਤ ਇੰਦੇ ਹੀ ਹਰੀ ਭਰੀ ਨਿੰਮ ਸੀਗੀ, ਬਹੁਤ ਵੱਡੀ ਨਿੰਮ ਸੀਗੀ, ਜਿੱਦਾਂ ਆਮ ਆਮ ਦਰਖਤ ਹੁੰਦੇ ਨਿੰਮਾਂ ਦੇ, ਉਂਦਾ ਹੀ ਸੀਗਾ ਦਰਖਤ। ਉਹ ਕੋਈ ਬਾਬਾ ਜੀ ਦੀ ਸ਼ਕਤੀ ਦੇ ਨਾਲ ਹੀ ਆਪਣੇ ਆਪ ਹੀ ਜਿੱਦਾਂ ਪਾਟੀ ਆ ਤੇ ਆਪਣੇ ਆਪ ਹੀ ਵਿੱਚੋਂ ਨਿੰਮ ਦੇ ਵਿੱਚੋਂ ਇਤਿਹਾਸਕ ਘੋੜਾ ਨਿਕਲਿਆ। ਕਿਸੇ ਨੇ ਕੋਈ ਉਹਦੇ ਨਾਲ ਛੇੜਖਾਨੀ ਨਹੀਂ ਕੀਤੀ, ਨਾ ਕੋਈ ਉਹਨੂੰ ਬਣਾਇਆ ਗਿਆ ਵਾ। ਉਹ ਬਾਬਾ ਜੀ ਦੀ ਰਹਿਮਤ ਨਾਲ ਉਹ ਨਿੰਮ ਦੇ ਵਿੱਚ ਇਤਿਹਾਸਕ ਘੋੜਾ ਨਿਕਲਿਆ।
ਇਹ ਵਾਕਈ ਅਸਲ ਦੇ ਵਿੱਚ ਇਹ ਚੀਜ਼ਾਂ
ਬਿਲਕੁਲ ਅਸਲ ਦੇ ਵਿੱਚ ਬਿਲਕੁਲ, ਜੋ ਸਾਡੇ ਵੱਡੇ ਵਡੇਰੇ ਜੋ ਇੱਥੇ ਸੇਵਾ ਕਰਦੇ ਰਹੇ, ਉਹਨਾਂ ਦੇ ਕਹਿਣ ਮੁਤਾਬਕ ਕੁਛ ਅਸੀਂ ਆਪਣੀ ਅੱਖਾਂ ਨਾਲ ਵੀ ਵੇਖਿਆ ਹੋਇਆ। ਇਹ ਜੋ ਹੁੰਦਾ ਹੀ ਨਿੰਮ ਸੀਗੀ, ਬਹੁਤ ਵੱਡੀ ਹਰੀ ਭਰੀ ਨਿੰਮ ਸੀ, ਹੁੰਦਾ ਆਮ ਦਰਖਤ ਹੁੰਦਾ ਬਹੁਤ ਜ਼ਿਆਦਾ ਵੱਡਾ ਸੀਗਾ। ਤੇ ਇਹ ਬਸ ਆਪਣੇ ਆਪ ਹੀ ਪਾਟਾ ਤੇ ਆਪਣੇ ਆਪ ਹੀ ਵਿੱਚੋਂ ਇਹਦੇ ਇਹ ਇਤਿਹਾਸਕ ਘੋੜਾ ਨਿਕਲਿਆ ਨਿੰਮ ਦੇ।
ਕੀ ਕਹਾਣੀ ਕੀ ਹੈ ਇਸ ਇਤਿਹਾਸਕ ਘੋੜੇ ਦੀ? ਕਿਸ ਤਰ੍ਹਾਂ ਇਹ ਇਤਿਹਾਸਕ ਘੋੜਾ ਨਿਕਲਿਆ ਜਾਂ ਕਿਸ ਤਰ੍ਹਾਂ ਇਹ ਚੀਜ਼ ਜਿਹੜੀ ਹੈ ਕਿ ਲੋਕਾਂ ਦੇ ਸਾਹਮਣੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ?
ਪਤਾ ਇੰਦਾ ਨਾ ਭਾਈ ਜਿੰਦਾ ਤੇ ਸੇਵਾਦਾਰ ਕਾਫੀ ਪਹਿਲੇ ਸੁਰਜਨ ਸਿੰਘ ਹੁੰਦਾ ਸੀ, ਬਾਬਾ ਸੁਰਜਨ ਸਿੰਘ। ਉਹਦੀ ਨਿਹਚਾ ਬਹੁਤ ਸੀਗੀ। ਉਹ ਤੋਂ ਪਹਿਲੇ ਸੀਗੇ ਬਾਬਾ ਗੇਂਦਾ ਰਾਮ ਜੀ, ਜਿਹਨਾਂ ਦੀ ਉਹ ਜਗ੍ਹਾ ਬਣੀ ਪਈ ਆ।
ਜੀ।
ਬਾਬਾ ਸੁਰਜਨ, ਦਰਖਤ ਹੁੰਦੇ ਛੋਟੇ ਛੋਟੇ ਲੱਗੇ, ਬਾਬੇ ਸੁਰਜਨ ਨੇ ਸਾਨੂੰ ਇਹ ਕਿਹਾ, ਕਹਿੰਦਾ ਵੀ ਕੋਈ ਦਰਖਤ ਨਾ ਪੱਟੋ, ਜਿੰਨਾ ਹੁੰਦਾ ਇਹਨਾਂ ਦੀ ਸੇਵਾ ਕਰੋ ਵੱਧ ਤੋਂ ਵੱਧ। ਨਲਕੇ ਲੱਗੇ ਹੁੰਦੇ ਸੀ, ਨਲਕੇ ਤੋਂ ਬਾਅਦ ਮੋਟਰ ਹੋਈ, ਨਿੰਮ ਨੂੰ ਪਾਣੀ ਪੂਣੀ ਲਾਉਣਾ। ਉਹ ਕਹਿੰਦਾ ਕਿ ਇਹ ਨਿੰਮ ਜਿਹੜੀ ਬੜੀ ਕਰਮਾਂ ਵਾਲੀ ਆ, ਇੱਥੇ ਆ ਕੇ ਪਹਿਲੇ ਲੋਕਾਂ ਨੇ ਬਹਿਣਾ, ਰੋਟੀ ਪਾਣੀ ਦਾ, ਲਾਗੇ ਕੁਆੜ ਦੀ ਦੁਕਾਨ ਹੁੰਦੀ ਸੀਗੀ।
ਜੀ।
10-10, 20-20 ਬੰਦਿਆਂ ਨੇ ਆਣਾ ਇੱਥੇ, ਇਹਦੀ ਫੈਲੀ ਫਲਾਵਟ ਬਹੁਤ ਜ਼ਿਆਦਾ ਫੈਲੀ ਹੋਈ। ਆ ਕੇ ਥੱਲੇ ਇਹਦੇ ਰੋਟੀ ਪਾਣੀ ਛਕਣਾ। ਤੇ ਬਾਬੇ ਸੁਰਜਨ ਨੇ ਕਹਿਣਾ ਜਿੰਨੀ ਇਹਦੀ ਸੇਵਾ ਕਰ ਸਕਦੇ, ਇਹ ਦਰਖਤ ਕੋਈ ਕਰਮਾਂ ਵਾਲਾ ਵਾ, ਇਹਦੀ ਜਿੰਨੀ ਸੇਵਾ ਕਰ ਸਕਦੇ ਤੁਸੀਂ ਵੱਧ ਤੋਂ ਵੱਧ ਕਰੋ।
ਜੀ।
ਉਹਦਾ ਬਸ ਇੰਦਾ ਹੀ ਨਿਕਲਿਆ ਇਤਿਹਾਸ ਦੇ ਵਿੱਚੋਂ, ਜਿੱਦਾਂ ਬਾਬੇ ਨਿੰਮ ਉਹ ਪਾਟੀ ਆਪਣੇ ਆਪ ਹੀ। ਫਿਰ ਇੱਕ ਵਾਰ ਇਹਦੇ ਚ ਚਿਰਾਗ ਜਗਾਉਂਦੇ ਹੁੰਦੇ ਸੀ ਅਸੀਂ, ਇੱਕ ਵਾਰ ਇਹ ਚ ਅੱਗ ਲੱਗ ਗਈ। ਤੁਸੀਂ ਕਹਿਣਾ ਵਾ ਅੱਗ ਲੱਗੀ ਦਾ ਸਮਾਂ ਸੀਗਾ ਰਾਤ ਦਾ ਕੋਈ 8-9 ਵਜੇ ਦਾ।
ਜੀ।
ਸਵੇਰੇ 4 ਵਜੇ ਤੱਕ ਜਿੱਥੇ ਅੱਗ ਬਲਦੀ ਉੱਥੇ ਪੈਪ ਰੱਖਿਆ ਰੱਖਿਆ ਨਾ ਵੀ ਅੱਗ ਇਹ ਆਪਣੇ ਆਪ ਬੰਦ ਹੋ ਜਾਵੇ, ਪਰ ਕੋਈ ਨਹੀਂ। ਪਰ ਜਦੋਂ ਅਸੀਂ ਪੈਪ ਕੱਢ ਲਿਆ, ਪਾਣੀ ਮੋਟਰ ਬੰਦ ਕਰਤੀ, ਘੰਟੇ ਬਾਅਦ ਆਪਣੇ ਆਪ ਹੀ ਬੰਦ ਹੋ ਗਈ।
ਤੇ ਬਿਲਕੁਲ ਇਦਾਂ ਦੇ ਚਮਤਕਾਰ ਜਿਹੜੇ
ਹਾਂ, ਹੋਏ ਇੱਥੇ ਪੀਰਾਂ ਦੇ ਦਰਬਾਰ ਤੇ ਹੋਏ ਆ।
ਮੰਨਦੇ ਹੋ ਕਿ ਜਿੱਦਾਂ ਮਤਲਬ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਕਿ ਸ਼ਾਇਦ ਕੋਈ ਕਿਤੇ ਨਾ ਕਿਤੇ ਅਸੀਂ ਅੱਜ ਦੇ ਟਾਈਮ ਦੇ ਵਿੱਚ ਵੀ ਜਿਹੜਾ ਅੰਧ ਵਿਸ਼ਵਾਸ ਦੇ ਨਾਲ ਜੀ ਰਹੇ ਹਾਂ, ਜਾਂ ਵਾਕਈ ਦੇ ਵਿੱਚ ਇਹ ਚੀਜ਼ਾਂ?
ਹਾਂ। ਨਹੀਂ ਜੀ, ਇਹੋ ਜਿਹਾ ਇੱਥੇ ਕੋਈ ਨੀ ਗਾ। ਅਸੀਂ ਆ ਛੋਟੇ ਛੋਟੇ ਹੁੰਦੇ, ਸਾਰੀ ਜਗ੍ਹਾ ਕੱਚੀ ਹੁੰਦੀ ਸੀ ਇੱਥੇ। ਦਿਆਲੀ ਸਾਹਿਬ ਦਾ ਗੁਰਦਿਆਲ ਸਿੰਘ ਅਰੋੜਾ ਜੀ ਸਾਡੇ ਹੁਣ ਪ੍ਰਧਾਨ ਆ, ਇੱਥੋਂ ਦੇ ਪ੍ਰਮੁੱਖ ਸੇਵਾਦਾਰ ਆ। ਆਲਮੋਸਟ ਹੁਣ ਬਾਊ ਰਾਜਪਾਲ ਸ਼ਰਮਾ ਜੀ ਸੁੱਚਾ ਸਿੰਘ ਦੀ ਸੇਵਾ ਕਰ ਰਹੇ ਇੱਥੇ। ਇੱਥੇ ਹੀ ਜਗ੍ਹਾ ਪੁੱਟਣ ਲੱਗ ਪਏ ਤੇ ਇੱਥੇ ਘੜੇ ਨਿਕਲਦੇ ਰਹੇ ਖਾਲੀ। ਅਸੀਂ 10-10 ਫੁੱਟ ਜਗ੍ਹਾ ਪੱਟ ਕੇ ਗੱਦਾ ਘਾਹ ਲਾਉਣ ਦਾ ਪ੍ਰੋਗਰਾਮ ਬਣਾਇਆ, ਕੋਈ ਸਾਰਾ ਕੱਚਾ ਹੁੰਦਾ ਸੀਗਾ ਤੇ ਖਾਲੀ ਘੜੇ ਨਿਕਲਦੇ ਰਹੇ। ਫਿਰ ਇੱਥੋਂ ਤੱਕ ਕਿ ਮੈਂ ਇੱਥੇ 12-14 ਸਾਲ ਬਾਹਰ ਸੁੱਤਾ ਵਾਂ ਬਰਾਂਡੇ ਦੇ ਵਿੱਚ, ਕਾਲੀ ਸੀਗਾ ਦਿਆਲੀ ਬਾਬਾ ਦਾ ਛੋਟਾ ਭਰਾ, ਕਿ ਇੱਥੇ ਸੀਗਾ ਕਿ ਜਦੋਂ ਜਦੋਂ ਜਗ੍ਹਾ ਪੁੱਟਦੇ ਸੀਗੇ, ਇੱਥੋਂ ਇੱਦਾਂ ਦੀਆਂ ਚੀਜ਼ਾਂ ਨਿਕਲਦੀਆਂ ਸੀ ਅੰਦਰੋਂ, ਜਿਹੜਾ ਬੰਦਾ ਕਿ ਬਹੁਤ ਜ਼ਿਆਦੀਆਂ ਕੋਈ ਜਿਹੜੇ ਇਸ ਇਤਿਹਾਸ ਨਾਲ ਜੁੜੀਆਂ ਹੋਈਆਂ।
ਜਿੱਦਾਂ ਪਹਿਲੇ ਸਮਿਆਂ ਦੇ ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਥੱਲਿਓਂ ਜਗ੍ਹਾ ਪੱਟਦੇ ਸੀ, ਕੋਈ ਤਰ੍ਹਾਂ ਦਾ ਖਜ਼ਾਨਾ ਨਿਕਲਦਾ, ਕੁਛ ਏਦਾਂ ਦੀਆਂ ਵੀ ਚੀਜ਼ਾਂ ਨਿਕਲਦੀਆਂ?
ਨਿਕਲੇ, ਖਜ਼ਾਨਾ ਨਹੀਂ ਨਿਕਲਿਆ, ਖਾਲੀ ਚੀਜ਼ਾਂ ਜਿੱਦਾਂ ਨਿਕਲੀਆਂ, ਘੜੇ ਜਿੱਦਾਂ ਸਬੂਤੇ ਨਿਕਲੇ, ਕੋਈ ਇੱਕ ਗਾਗਰ ਹੁੰਦੀ ਸੀ ਨਿਕਲੀ, ਜਿੱਦਾਂ ਉੱਤੇ ਪਾਣੀ ਜਿੱਦਾਂ ਭਰਦੇ ਹੁੰਦੇ ਸੀ ਉਹ ਨਿਕਲੀ। ਫਿਰ ਹੱਡੀਆਂ ਹੁੱਡੀਆਂ ਕਾਫੀ ਨਿਕਲੀਆਂ। ਪਹਿਲੇ ਟਾਈਮ ਮੁਸਲਮਾਨ ਚ ਜਦੋਂ ਦੱਬ ਦਿੰਦੇ ਹੁੰਦੇ ਸੀ, ਇਹਦਾ ਕਾਫੀ ਸਮਾਨ ਨਿਕਲਿਆ ਇੱਥੋਂ।
ਏਦਾਂ ਮਤਲਬ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਉਹ ਨਿਕਲਦੀਆਂ ਰਹੀਆਂ।
ਹਾਂਜੀ, ਨਿਕਲਦੀਆਂ ਰਹੀਆਂ।
ਫਿਰ ਉਹਨਾਂ ਚੀਜ਼ਾਂ ਦਾ ਕੀਤਾ ਕੀ ਜਾਂਦਾ ਸੀਗਾ ਫਿਰ ਉਸ?
ਬਸ ਇੰਦੀ ਜਿਹੜੀ ਚੀਜ਼ ਇੱਥੇ ਤਕਰੀਬਨ ਇੱਥੋਂ ਜਿਹੜੀ ਚੀਜ਼ ਲਈ ਉਹ ਇੱਥੇ ਦੱਬਦੇ ਰਹੇ, ਨਾ ਕਦੀ ਬਾਹਰ ਨੀ ਕਿਤੇ ਲੈ ਕੇ ਗਏ ਕਦੀ। ਇੱਥੇ ਦੱਬਦੇ ਰਹੇ। ਜਿੱਦਾਂ ਇੱਥੇ ਭਰਤੀ ਪਾਈ, ਜਿੱਦਾਂ ਉੱਚਾ ਕਈ ਜਗ੍ਹਾ ਦਰਖਤ ਬੜੇ ਸੀਗੇ, ਨੀਵਾਂ ਸੀਗਾ, ਉੱਚਾ ਕੀਤਾ ਇਹਨੂੰ, ਭਰਤੀ ਭੁਰਤੀ ਪਾਈ। ਜਿਹੜੀ ਚੀਜ਼ ਇੱਥੋਂ ਦੀ ਜਿਹੜੀ ਉਹ ਇੱਥੇ ਰਹਿਣ ਦਿੱਤੀ, ਕਦੇ ਛੇੜ ਕੇ ਬਾਹਰ ਨਹੀਂ ਲੈ ਗਏ।
ਉਹ ਨਿੰਮ ਵਾਲੇ ਅਸੀਂ ਉਸ ਘੋੜੇ ਦੀ ਗੱਲ ਕਰ ਰਹੇ ਹਾਂ, ਉਸ ਦਰਖਤ ਦੀ ਗੱਲ ਕਰ ਰਹੇ ਹਾਂ ਕਿ ਮੈਂ ਦੇਖ ਰਿਹਾ ਕਿ ਜਿਵੇਂ ਦੇਖਿਆ ਕਿ ਉੱਥੇ ਪੂਰੇ ਦਾ ਪੂਰਾ ਵੱਡਾ ਇੱਕ ਘੋੜੇ ਦੇ ਵਾਂਗ ਬਣਿਆ ਹੋਇਆ ਹੈ ਔਰ ਅੱਧਾ ਘੋੜਾ ਫਿਲਹਾਲ ਉਹ ਰਹਿ ਗਿਆ, ਕਿ ਉਸ ਅੱਧੇ ਘੋੜੇ ਦੇ ਰਹਿਣ ਦੇ ਵਿੱਚ ਉਹ ਕੀ ਪੂਰੀ ਜਿਹੜੀ ਕਹਾਣੀ?
ਹਾਂਜੀ ਹਾਂਜੀ ਹਾਂਜੀ। ਉਹ ਕੋਈ ਇਹਨਾਂ ਦੀ ਫਕਰਾਂ ਦੀ ਰਹਿਮਤ ਹੀ ਹੋਊਗੀ ਪੀਰਾਂ ਦੀ, ਜਿੰਦਾ ਜਿੰਦਾ ਹੋਇਆ ਜੀ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਛੇੜਖਾਨੀ ਨਹੀਂ ਕੀਤੀ ਗਈ, ਇੰਦਾ ਹੀ ਨਿਕਲਿਆ, ਇੰਦਾ ਹੀ ਹੈਗਾ।
ਏਦਾਂ ਦੀ ਕਦੀ ਕੋਈ ਗੱਲ ਇਤਿਹਾਸ 'ਚ ਲਿਖੀ ਨਹੀਂ ਗਈ, ਮਤਲਬ ਕਿਸੇ ਕਿਸੇ ਪੰਨਿਆਂ ਤੇ ਲਿਖੀ ਗਈ ਹੋਵੇ ਜਾਂ ਪੜ੍ਹਿਆ ਹੋਵੇ ਕਿਤੇ, ਜਾਂ ਮਤਲਬ ਸ਼ਾਹ ਜਿਹੜੇ ਪੀਰ ਬਾਬਾ ਸਖੀ ਸ਼ਾਹ ਸੁਲਤਾਨ ਜੀ ਸੀਗੇ ਉਹਨਾਂ ਦੇ ਵੱਲੋਂ, ਜਾਂ ਕੋਈ ਏਦਾਂ ਦੀ ਕੋਈ ਕਰਾਮਾਤ ਕੀਤੀ ਗਈ ਹੋਵੇ, ਜਾਂ ਕਿਸੇ ਪੰਨਿਆਂ ਦੇ ਉੱਤੇ ਇਹਦਾ ਇਤਿਹਾਸ ਕੋਈ ਦੱਸਿਆ ਗਿਆ ਹੋਵੇ?
ਸ਼ਾਹ ਸੁਲਤਾਨ ਜੀ, ਹਾਂਜੀ। ਨਹੀਂ, ਸਾਡੇ ਵੱਡੇ ਵਡੇਰਿਆਂ ਨੂੰ ਸ਼ਾਇਦ ਪਤਾ ਹੋਵੇ, ਸਾਨੂੰ ਇਹਦੇ ਬਾਰੇ ਇੰਨਾ ਨਹੀਂ ਪਤਾ ਹੈਗਾ।
ਜੀ।
ਇੱਕ ਇੱਥੇ ਇਤਿਹਾਸਕ ਖੂਹੀ ਆ ਇੱਥੇ ਲਾਗੇ ਬਾਬਾ ਜੀ ਦਰਬਾਰ ਦੇ ਪਿਛਲੇ ਬੰਨੇ, ਇਹਦਾ ਵੀ ਜਿੰਦਾ ਕੋਈ ਕਿਸੇ ਦੇ ਮੁਹੱਲੇ 'ਚ ਇੱਥੇ ਡੰਗਰ ਜਾਂ ਕੋਈ ਬੱਚਾ ਕਿਸੇ ਦੇ ਹੋਣਾ, ਜਿੱਦ ਜ਼ਿਆਦੀ ਕਰਨੀ ਹੈ, ਇੱਥੋਂ ਜਲ ਜਾਂਦਾ ਰਿਹਾ, ਘਰੇ ਜਾ ਕੇ ਛਿੜਕਣਾ ਲੋਕਾਂ ਨੇ, ਬੱਚਾ ਤੰਦਰੁਸਤ ਹੋਣਾ, ਕੋਈ ਕਿਸੇ ਦੇ ਡੰਗਰ ਢਿੱਲਾ ਮੱਠਾ ਹੋਣਾ, ਕਿ ਇਹ ਬੜੀ ਰਹਿਮਤ ਹੁੰਦੀ ਰਹੀ।
ਅੱਜ ਵੀ ਚੀਜ਼ਾਂ ਹੁੰਦੀਆਂ?
ਅੱਜ ਵੀ ਚੀਜ਼ਾਂ ਜਿਹੜੇ ਮੰਨਦੇ ਆ, ਵਿਸ਼ਵਾਸ ਆ, ਮੰਨਦੇ ਆ ਕਈ ਬੰਦੇ, ਜਿੰਦਾ ਘਰੇ ਮੱਝ ਜਾਂ ਡੰਗਰ ਕੋਈ ਸੂੰਦਾ ਵਾ, ਦੁੱਧ ਦਹੀਂ ਪਹਿਲਾਂ ਚਾੜ ਕੇ ਜਾਂਦੇ ਇੱਥੇ।
ਅੱਛਾ ਜੀ, ਇਹ ਚੀਜ਼ਾਂ ਹੁੰਦੀਆਂ ਹੈ, ਲੋਕ ਆਉਂਦੇ ਨੇ ਦੂਰੋਂ ਦੂਰੋਂ।
ਹਾਂਜੀ, ਹੁੰਦੀਆਂ ਹੁੰਦੀਆਂ, ਬਿਲਕੁਲ ਬਿਲਕੁਲ, ਬਹੁਤ ਦੂਰੋਂ ਦੁਨੀਆ ਆਉਂਦੀ, ਬੜਾ ਵੱਡਾ ਮੇਲਾ ਲੱਗਦਾ। ਹੁਣ ਥੋੜਾ ਚਿਰ ਪਹਿਲਾਂ ਹੀ ਮੇਲਾ ਹਾਲੇ ਸਮਾਪਤ ਹੋ ਕੇ ਹਟਿਆ ਵਾ ਜੀ। ਬੜੇ ਪੰਜਾਬ ਦਾ ਸਭ ਤੋਂ ਇਤਿਹਾਸਕ ਮੇਲਾ ਇੱਥੇ ਲੱਗਦਾ ਬਾਬਾ ਜੀ ਦੇ ਦਰਬਾਰ ਤੇ, ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਸਭ ਦੀਆਂ।
ਦੇਖੋ, ਕਿਤੇ ਨਾ ਕਿਤੇ ਆਪਾਂ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਸਿੱਖ ਇਤਿਹਾਸ ਦੇ ਨਾਲ ਵੀ ਇਹ ਜਿਹੜੀ ਨਗਰੀ ਜੁੜੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਹਲੇ ਤੱਕ ਪਤਾ ਹੀ ਨਹੀਂ ਸੀਗਾ ਕਿ ਸਖੀ ਸ਼ਾਹ ਸੁਲਤਾਨ ਜੀ ਜਿਹੜੇ ਪੀਰ ਬਾਬਾ ਜੀ ਦਰਗਾਹ ਵਾ, ਉਹਦਾ ਵੀ ਇੱਕ ਵੱਡਾ ਇਤਿਹਾਸ ਇਸ ਧਰਤੀ ਦੇ ਨਾਲ ਜੁੜਿਆ ਹੋਇਆ ਵਾ, ਹਨਾ।
ਨਗਰੀ ਜੁੜੀ ਹੋਈ। ਬਿਲਕੁਲ ਬਿਲਕੁਲ ਸਹੀ, ਹਾਂਜੀ।
ਤੇ ਇਹ ਕਿਤੇ ਨਾ ਕਿਤੇ ਤੁਹਾਨੂੰ ਵੀ ਲੱਗਦਾ ਕਿ ਇੱਕ ਪਾਸੇ ਲੋਕ ਗੁਰੂ ਸਾਹਿਬ ਦੀ ਜਿਹੜੇ ਉਸ ਪਵਿੱਤਰ ਗੁਰਦੁਆਰਾ ਬੇਰ ਸਾਹਿਬ ਨਾਲ ਵੀ ਜੁੜੇ ਹੋਏ ਨੇ, ਤੇ ਲੋਕਾਂ ਨੂੰ ਚਾਹੀਦਾ ਕਿਤੇ ਨਾ ਕਿਤੇ ਇਸ ਇਤਿਹਾਸ ਦੇ ਨਾਲ ਵੀ ਜੁੜਿਆ ਜਾਵੇ।
ਜੁੜੇ। ਇਹ ਜੁੜਨਾ ਚਾਹੀਦਾ, ਜੁੜਨਾ ਚਾਹੀਦਾ, ਬਿਲਕੁਲ ਜੁੜਨਾ ਚਾਹੀਦਾ ਜੀ ਇਸ ਇਤਿਹਾਸ ਨਾਲ।
ਤੇ ਕਿਉਂਕਿ ਤੁਸੀਂ ਵੀ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਹੋ, ਕਰੀਬ ਕਿੰਨੇ ਟਾਈਮ ਤੋਂ ਤੁਸੀਂ ਸੇਵਾ ਕਰ ਰਹੇ ਹੋ?
ਕਰ ਰਹੇ, ਕਰ ਰਹੇ, ਬਿਲਕੁਲ ਕਰ ਰਹੇ।
ਤੁਹਾਡਾ ਜੁੜਨਾ ਕਿਵੇਂ ਹੋਇਆ ਫਿਰ ਇਸ ਦਰਗਾਹ ਦੇ ਨਾਲ?
ਮੇਰਾ ਗੁਰਦਿਆਲ ਸਿੰਘ ਜੀ ਜਿਹੜੇ ਪ੍ਰਮੁੱਖ ਸੇਵਾਦਾਰ, ਉਹਨਾਂ ਦਾ ਛੋਟਾ ਬ੍ਰਦਰ ਸੀਗਾ ਕਾਈ ਸਰਦਾਰ ਗੁਰਚਰਨ ਸਿੰਘ ਉਹਨਾਂ ਦਾ ਨਾਂ ਸੀਗਾ। ਉਹਨਾਂ ਦੇ ਨਾਲ ਜਿੱਦਾਂ ਮੈਂ ਸਕੂਲੇ ਪੜ੍ਹਦਾ ਉਹਨੇ 10ਵੀਂ ਚ 1990 ਦੀ ਗੱਲ ਹੋਣੀ ਆ, ਇੱਥੇ ਹੌਲੀ ਹੌਲੀ ਆਉਣ ਲੱਗ ਗਏ, ਐਸੀ ਲਗਨ ਲੱਗੀ ਬਾਬਾ ਜੀ ਦੀ, ਬਾਬਾ ਜੀ ਨੇ ਬਹੁਤ ਕਿਰਪਾ ਕੀਤੀ, ਇਸਲਾਮਪੁਰ ਚ ਨਾਂ ਬਣਿਆ, ਇੱਜ਼ਤ ਮਾਣ ਬਣਿਆ, MC ਵੀ ਬਣੇ, ਬੜਾ ਤਗੜਾ ਇਹਨਾਂ ਦਾ ਆਸ਼ੀਰਵਾਦ ਰਿਹਾ। ਠੀਕ ਹੈ, ਹਾਂ, ਇੱਥੇ ਜਿਹੜਾ ਵੀ ਬੰਦਾ ਸੱਚੇ ਮਨੋਂ ਸੇਵਾ ਕਰ ਲੈਂਦਾ, ਇਹ ਉਹ ਦਰਬਾਰ ਆ ਜੀ, ਉਹ ਦਰਬਾਰ ਆ ਜਿਹੜਾ ਬੰਦਾ ਇੱਥੋਂ ਸੱਚੇ ਮਨੋਂ ਸੇਵਾ ਕਰ ਲੈਂਦਾ ਵਾ, ਉਹਨੂੰ ਦੁਨੀਆ ਦਾ ਕੋਈ ਚੀਜ਼ ਦੀ ਲੋੜ ਨਹੀਂ ਪੈਂਦੀ।
ਸੇਵਾ ਕੀਤੀ ਇਸ ਦਰਗਾਹ ਤੇ ਆ ਕੇ।
ਇਹ ਉਹ ਦਰਬਾਰ ਆ ਜਿਹੜੇ ਅੱਜ ਤੇ ਪ੍ਰਮੁੱਖ ਸੇਵਾਦਾਰ ਆ ਸਰਦਾਰ ਗੁਰਦਿਆਲ ਸਿੰਘ ਹੋਣੀ, ਉਹਨਾਂ ਦੇ ਮਿਸਿਜ, ਉਹਨਾਂ ਦੇ ਭਾਈ ਸਾਹਿਬ ਦੀ ਮਿਸਿਜ ਇੱਥੇ ਆਪ ਜਿੱਦਾਂ ਸੰਗਤ ਹੋਣੀ ਪੀਰਾਂ ਦੇ, ਪਹਿਲੇ ਕੋਈ ਏਡਾ ਜ਼ਿਆਦਾ ਅਰੇਂਜਮੈਂਟ ਨਹੀਂ ਹੁੰਦਾ ਹੁੰਦਾ ਸੀਗਾ। ਕਿਸੇ ਨੇ ਕਹਿ ਦੇਣਾ ਵੀ ਪੀਰਾਂ ਦੀ ਸੰਗਤ ਆ ਗਈ ਤੇ 30 ਬੰਦੇ ਰੋਟੀ ਚਾਹੀਦੀ, ਜਨਾਨੀਆਂ ਇੱਕ ਬੰਦੇ ਰੋਟੀ ਲਾਉਣ ਲੱਗੇ ਸੋਚਦੀਆਂ, 30 30 ਬੰਦੇ ਦਾ ਲੰਗਰ ਪ੍ਰਸ਼ਾਦਾ ਜਿੰਨੇ ਸਮੇਂ ਦੇ ਵਿੱਚ ਤਿਆਰ ਹੋ ਕੇ ਆਉਣਾ ਦਰਬਾਰ ਤੇ। ਅੱਜ ਉਹਨਾਂ ਦਾ ਸੁਲਤਾਨਪੁਰ ਲੋਧੀ ਵਿੱਚ ਨਾਮ ਆ ਕਿ ਨਹੀਂ ਕੋਈ ਵੀ ਉਹਨਾਂ ਨੂੰ ਕੰਮ ਕਹਿ ਦਈਏ ਨਾ ਵੀ ਅਸੀਂ ਪੀਰਾਂ ਦੇ ਆਹ ਕੰਮ ਕਰਨ ਲੱਗੇ ਆ, ਇੰਨੀ ਵਧੀਆ ਕਮੇਟੀ ਆ ਕਿ ਕੋਈ ਨਾ ਹੀ ਨਹੀਂ ਹੁੰਦੀ।
ਜੀ।
ਬੜਾ ਸਹਿਯੋਗ ਆ ਬਾਬਾ ਜੀ ਨੇ ਕਿਰਪਾ ਹੀ ਇੰਨੀ ਕਰਤੀ, ਲਾਗੇ ਬੰਨੇ ਸਾਡੇ ਸਾਰੇ ਜਿੰਨੇ ਵੀ ਲਾਗੇ ਸ਼ਾਹਸੁਲਤਾਨ ਮਹੱਲੇ ਦੇ ਘਰ ਵਾ, ਸਾਰੇ ਗੁਰਸਿੱਖ ਬੰਦੇ ਆ, ਪਰ ਬਾਬਾ ਜੀ ਦੀ ਸੰਗਤ ਨਾਲ ਜਾਂ ਬਾਬਾ ਜੀ ਦੇ ਸੇਵਾਦਾਰਾਂ ਨਾਲ ਇੰਨਾ ਕੁ ਪਿਆਰ ਕਰਦੇ ਆ ਕਿ ਜਦੋਂ ਮਰਜ਼ੀ ਉਹਨਾਂ ਨੂੰ ਕੋਈ ਕੰਮ ਕਹਿ ਦਈਏ, ਸਾਨੂੰ ਨਾ ਨਹੀਂ ਕਰਦੇ।
ਅੱਛਾ, ਤੁਸੀਂ ਜਿਵੇਂ ਦੱਸਿਆ ਕਿ ਗੁਰਸਿੱਖ ਬੰਦੇ ਇੱਥੇ ਰਹਿੰਦੇ ਆ ਤਾਂ ਵੀ ਆਉਂਦੇ ਆ, ਇੱਥੇ ਆਉਂਦੇ ਆ, ਨਤਮਸਤਕ ਹੁੰਦੇ ਆ।
ਹਾਂਜੀ ਹਾਂਜੀ, ਆਉਂਦੇ ਜੀ, ਆਉਂਦੇ ਆਉਂਦੇ, ਪੂਰਾ ਆਉਂਦੇ। ਜੋ ਮੇਲੇ ਦੀ ਹੁਣੀ ਗਰਾਈ ਕਰ, ਹੁਣੀ ਹਾਲੇ ਮੇਲੇ ਦੀ ਤਾਂ ਥੋੜਾ ਜਿਹਾ ਗਰਾਈ ਕਰਕੇ ਹਟੇ ਆ। ਹਰੇਕ ਬੰਦੇ ਨੇ ਸਾਨੂੰ ਪੂਰਾ ਪੂਰਾ ਸਹਿਯੋਗ ਦਿੰਦੇ ਆ ਹਰੇਕ ਤਰ੍ਹਾਂ ਦਾ।
ਮਤਲਬ ਹਰ ਇੱਕ ਧਰਮ ਦਾ ਕਹਿ ਸਕਦੇ ਆ ਕਿ ਹਰ ਇੱਕ ਧਰਮ ਦਾ ਇੱਥੇ ਇਨਸਾਨ ਇੱਥੇ ਆਉਂਦੇ ਨੇ ਤੇ ਦਰਗਾਹ ਦੀ ਸੇਵਾ ਕਰਦੇ ਨੇ ਹਰ ਇੱਕ, ਕੋਈ ਤਰ੍ਹਾਂ ਦਾ ਕੋਈ ਮਤਲਬ ਇਹ ਨਹੀਂ ਹੈਗਾ ਕਿ
ਆਉਂਦੇ, ਹਾਂ ਬਿਲਕੁਲ ਸੇਵਾ ਕਰਦੇ, ਬਿਲਕੁਲ ਜੀ ਬਿਲਕੁਲ। ਕੋਈ ਤਰ੍ਹਾਂ ਕੋਈ ਇਹੋ ਜਿਹਾ ਮਨ ਚ ਹੈ ਨਹੀਂ ਜੀ, ਸਾਰੇ ਬੰਦੇ ਪੂਰਾ ਮਾਨ ਸਨਮਾਨ ਕਰਦੇ, ਬਾਬੇ ਦਾ ਆਸ਼ੀਰਵਾਦ ਹੀ ਇੰਨਾ ਕੁ ਜੀ।
ਜੀ ਦੱਸਿਆ ਜਾਂਦਾ ਕਿ ਕਾਫੀ ਸਖਤ ਜਗ੍ਹਾ ਕਾਫੀ।
ਹਾਂਜੀ, ਬਹੁਤ ਸਖਤ ਜਗ੍ਹਾ ਜੀ, ਜਿਹੜਾ ਸੱਚੇ ਮਨ ਤੋਂ ਸੇਵਾ ਕਰ ਲੈਂਦਾ ਵਾ ਉਹਦੇ ਦਿਆਲ ਵੀ ਬੜੀ ਜਲਦੀ ਹੋ ਜਾਂਦੇ। ਬੜੇ ਜਿੱਦਾਂ ਸ਼ਾਂਤੀਪੂਰਵਕ ਵਾਲੇ ਬਾਬਾ ਜੀ ਆ। ਕਦੀ ਜਿੱਦਾਂ ਹੋਰ ਕਈ ਜਗ੍ਹਾ ਹੁੰਦੀਆਂ ਜਿੱਥੇ ਸਜ਼ਾ ਬੜੀ ਜਲਦੀ ਮਿਲ ਜਾਂਦੀ, ਇਹ ਛੇਤੀ ਕਿਤੇ ਕਹਿੰਦੇ ਨਹੀਂ ਬੱਚੇ ਨੂੰ ਕੋਈ।
ਬਿਲਕੁਲ।
ਇਨਸਾਨ ਆ, ਇਨਸਾਨ ਜਿੱਥੇ ਕੋਈ ਕਰਦਾ ਵਾ ਸੇਵਾ ਉੱਥੇ ਗਲਤੀਆਂ ਹੁੰਦੀਆਂ, ਪਰ ਇਹ ਬਹੁਤ ਠੰਡੇ ਬਾਬੇ ਆ, ਜੇ ਇੱਥੇ ਰਹਿਮਤ ਕਰ ਦੇਣ ਬੜੇ ਉਹ ਸਾਰੀ ਜ਼ਿੰਦਗੀ ਤਰ ਜਾਂਦਾ।
ਆਮ ਤੌਰ ਤੇ ਵੈਸੇ ਸੁਣੀਦਾ, ਕਿੱਸੇ ਕਹਾਣੀਆਂ ਸੁਣੀਦੀਆਂ ਕਿ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਪੀਰਾਂ ਦੀਆਂ ਜਗ੍ਹਾ ਹੁੰਦੀਆਂ ਨੇ ਕਾਫੀ ਸਖਤ
ਸਖਤ ਹੁੰਦੀਆਂ, ਸਖਤ ਹੁੰਦੀਆਂ, ਪਰ ਇਹ ਬੜੇ ਠੰਡੇ ਬਾਬੇ ਜੀ ਇੱਥੇ ਤਾਂ ਜਿੱਦਾਂ ਇਹ ਤਾਂ ਆਪ ਰੱਬੀ ਰੂਹੀ ਬੰਦਾ ਹੀ ਆ ਬਸ, ਜਿੱਦਾਂ ਜਿਹਦੇ ਕਿਰਪਾ ਕਰਦਾ ਵਾ ਉਹਦੇ ਕੁੱਲਾਂ ਹੀ ਤਾਰ ਕੇ ਰੱਖ ਦਿੰਦਾ ਬਾਬਾ ਸ਼ਾਹ ਸੁਲਤਾਨ।
ਬਿਲਕੁਲ, ਧੰਨਵਾਦ ਤਿਲਕ ਰਾਜ ਜੀ, ਸਾਨੂੰ ਪੂਰਾ ਜਿਹੜਾ ਇਤਿਹਾਸ ਤੁਸੀਂ ਇਸ ਜਗ੍ਹਾ ਤੋਂ ਜਿਹੜਾ ਜਾਣੂ ਕਰਵਾਇਆ ਵਾ, ਤੇ ਧੰਨਵਾਦ ਸਾਡੇ ਨਾਲ ਇਸ ਇਤਿਹਾਸ ਤੇ ਜਿਹੜੀ ਉਹ ਤੁਸੀਂ ਜਾਣਕਾਰੀ ਜਿਹੜੀ ਦਰਸ਼ਕਾਂ ਤੱਕ ਵੀ ਸਾਂਝੀ ਕੀਤੀ ਆ। ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਸੁਲਤਾਨਪੁਰ ਲੋਧੀ ਦੇ ਨਾਲ ਜਿਹੜਾ ਹੋਰ ਵੀ ਤਰ੍ਹਾਂ ਦਾ ਜਿਹੜਾ ਇਤਿਹਾਸ ਜੁੜਿਆ ਵਾ, ਉਹ ਵੀ ਤੁਹਾਡੇ ਨਾਲ ਅੱਗੇ ਲੈ ਕੇ ਆਈਏ, ਤੇ ਜਿਹੜੀਆਂ ਹੋਰ ਵੀ ਸਾਡੇ ਦਰਸ਼ਕਾਂ ਤੋਂ ਇਹ ਜਿਹੜੇ ਰਾਜ਼ ਨੇ ਜਿਹੜੇ ਇੱਥੋਂ ਦੇ ਸੁਲਤਾਨਪੁਰ ਲੋਧੀ ਨੇ ਜਿਹੜੇ ਖੁਦ ਆਪਣੇ ਆਪ 'ਚ ਸਮੇਟੇ ਹੋਏ ਨੇ, ਇਹ ਹਲੇ ਤੱਕ ਕੁਝ ਇਤਿਹਾਸ ਜਿਹੜੇ ਉਹ ਰਾਜ਼ ਹੀ ਬਣੇ ਹੋਏ ਨੇ। ਤੇ ਅਸੀਂ ਵੀ ਚਾਹਾਂਗੇ ਕਿ ਵੱਧ ਤੋਂ ਵੱਧ ਜਿਹੜਾ ਇਤਿਹਾਸ ਸੁਲਤਾਨਪੁਰ ਲੋਧੀ ਦਾ ਉਹ ਸਾਡੇ ਦਰਸ਼ਕਾਂ ਤੱਕ ਪਹੁੰਚੇ। ਅਤੇ ਤੁਸੀਂ ਦੇਖਦੇ ਰਹੋ CM Talks ਤੇ ਜੁੜੇ ਰਹੋ CM Talks ਦੇ ਨਾਲ।